ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਾਰੇ ਵੇਟ ਕਰ ਰਹੇ ਹੋਣਗੇ ਕਿ ਜਿਹੜੀ ਆਪਣੀ ਅੱਜ ਦੀ ਮੀਟਿੰਗ ਸੀਗੀ, ਉਹਦਾ ਕੀ ਰਿਸਪੌਂਸ ਰਿਹਾ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪੋਜ਼ੀਟਿਵ ਜਿਹੜਾ ਰਿਸਪੌਂਸ ਰਿਹਾ ਹੈਗਾ ਮੀਟਿੰਗ ਦਾ, ਕਿਉਂਕਿ ਮੰਤਰੀ ਨੇ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਜਿਹੜੀ ਆਪਣੀ ਸਾਰੀ ਜੋ ਵੀ ਆਪਣੀਆਂ ਸਮੱਸਿਆਵਾਂ, ਉਹਨਾਂ ਨੂੰ ਡਿਸਕਸ਼ਨ ਕੀਤਾ ਤੇ ਆਂਗਣਵਾੜੀ ਯੂਨੀਅਨਾਂ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਉਹਨਾਂ ਨੂੰ ਜਿਹੜਾ ਸਿੱਖਿਆ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਸਾਹਮਣੇ ਰੱਖਿਆ। ਸੋ ਇਮੇਜ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰੇ ਮੈਂਬਰ ਜਿਹੜੇ ਆ ਉਹ ਆਪਸ 'ਚ ਗੱਲਬਾਤ ਕਰ ਰਹੇ ਆ। ਸੋ ਕੀ ਗੱਲਬਾਤ ਕੀਤੀ ਗਈ? ਡਾਕਟਰ ਬਲਜੀਤ ਕੌਰ ਨੇ ਆਂਗਣਵਾੜੀ ਯੂਨੀਅਨ ਨੂੰ ਉਹਨਾਂ ਦੀਆਂ ਜਾਇਜ਼ ਮੰਗਾਂ ਜਿਹੜੀਆਂ ਮੰਨਣ ਦਾ ਭਰੋਸਾ ਦਿੱਤਾ ਤੇ ਉਹਨਾਂ ਨੇ ਜਿਹੜਾ ਦੱਸਿਆ ਕਿ ਪ੍ਰੀ ਪ੍ਰਾਇਮਰੀ ਬੱਚਿਆਂ ਦੇ ਵਿਕਾਸ ਲਈ ਸਿੱਖਿਆ ਵਿਭਾਗ ਦੇ ਉਹਨਾਂ ਨੇ ਸੀਨੀਅਰ ਅਧਿਕਾਰੀ ਜਿਹੜੇ ਆ ਉਹਨਾਂ ਨਾਲ ਮੀਟਿੰਗ ਕੀਤੀ ਤੇ ਵੱਖ-ਵੱਖ ਮੁੱਦੇ ਜਿਹੜੇ ਆ ਉਹਨਾਂ 'ਤੇ ਵਿਸਥਾਰ ਨਾਲ ਚਰਚਾ ਕੀਤੀ। ਸੋ ਉਹਨਾਂ ਨੇ ਕੀ ਦੱਸਿਆ ਕਿ ਆਂਗਣਵਾੜੀ ਜਿਹੜੀ ਵਰਕਰਾਂ ਦੀ ਯੂਨੀਅਨ ਹੈਗੀ ਆ, ਉਹਨਾਂ ਦੇ ਨੁਮਾਇੰਦਿਆਂ ਦੀਆਂ ਜਿਹੜੀਆਂ ਗੱਲਾਂ ਆ, ਮੰਗਾਂ ਆ, ਉਹ ਕੀ ਆ ਕਿ ਮੁੱਖ ਰੂਪ ਵਿੱਚ ਪਹਿਲੀ ਮੰਗ ਸਾਡੀ ਹੈਗੀ ਹੈ ਕਿ ਪ੍ਰੀ ਨਰਸਰੀ ਟੀਚਰ ਦਾ ਦਰਜਾ ਦਿੱਤਾ ਜਾਵੇ ਤੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤਿੰਨ ਤੋਂ ਛੇ ਸਾਲ ਦੇ ਜਿਹੜੇ ਬੱਚੇ ਹੈਗੇ ਆ, ਆਂਗਣਵਾੜੀਆਂ ਦੇ ਵਿੱਚੋਂ ਸਰਕਾਰੀ ਪ੍ਰਾਇਮਰੀ ਸਕੂਲਾਂ 'ਚ ਸ਼ਿਫਟ ਕੀਤੇ ਸੀ, ਉਹਨਾਂ ਨੂੰ ਵਾਪਸ ਆਂਗਣਵਾੜੀ ਸੈਂਟਰਾਂ 'ਚ ਭੇਜਿਆ ਜਾਵੇ। ਇਹ ਜਿਹੜੀਆਂ ਮੰਗਾਂ ਰੱਖੀਆਂ ਗਈਆਂ ਯੂਨੀਅਨ ਦੁਆਰਾ ਤੇ ਮੈਡਮ ਡਾਕਟਰ ਬਲਜੀਤ ਕੌਰ ਜੀ ਨੇ ਵੀ ਜਿਹੜੀ ਆ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਇਹਦੇ ਸੰਬੰਧ ਵਿੱਚ ਗੱਲਬਾਤ ਕੀਤੀ। ਸੋ ਉਹਨਾਂ ਨੇ ਕਿਹਾ ਕਿ ਤੁਹਾਡੀਆਂ ਜਿਹੜੀਆਂ ਜਾਇਜ਼ ਮੰਗਾਂ ਹੈਗੀਆਂ, ਉਹਨਾਂ ਨੂੰ ਅਸੀਂ ਹਰ ਸੰਭਵ ਜਿਹੜਾ ਯਤਨ ਕਰਾਂਗੇ ਪੂਰਾ ਕਰਨ ਦੇ ਲਈ ਤੇ ਉਹਨਾਂ ਨੇ ਮੰਗਾਂ ਨੂੰ ਵਿਸਥਾਰ ਨਾਲ ਸੁਣਿਆ ਤੇ ਉਹਨਾਂ ਨੇ ਕਿਹਾ ਕਿ ਜ਼ੀਰੋ ਤੋਂ ਛੇ ਸਾਲ ਦਾ ਸਮਾਂ ਜਿਹੜਾ ਬੱਚਿਆਂ ਲਈ ਜਿਹੜਾ ਮਹੱਤਵਪੂਰਨ ਹੁੰਦਾ, ਇਸ ਕਰਕੇ ਜਿਹੜਾ ਅਸੀਂ ਇੱਕ ਟੀਮ ਜਿਹੜੀ ਆ ਉਹ ਇਕੱਠ ਗਠਿਤ ਕਰਾਂਗੇ, ਜਿਹਦੇ ਵਿੱਚ ਜ਼ਿਲ੍ਹਾ ਪੱਧਰ 'ਤੇ ਡਿਪਟੀ ਕਮਿਸ਼ਨਰ, ਜ਼ਿਲ੍ਹਾ ਸਿੱਖਿਆ ਅਫਸਰ ਤੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਿਹੜੇ ਆ ਉਹ ਮਿਲ ਕੇ ਕੰਮ ਕਰੂਗੇ। ਸੋ ਇੱਕ ਪੋਜ਼ੀਟਿਵ ਰਿਸਪੋਂਸ ਆ, ਕਿਉਂਕਿ ਇਹ ਜਿਹੜੀ ਕਮੇਟੀ ਹੈਗੀ ਆ, ਜੇਕਰ ਗਰਾਸ ਰੂਟ ਲੈਵਲ ਦੇ ਉੱਤੇ ਜੋ ਚੀਜ਼ਾਂ ਜਿਹੜੀਆਂ ਅਬਜ਼ਰਵ ਕਰੂਗੀ, ਉਹੀ ਜਾ ਕੇ ਜਿਹੜਾ ਹੈ ਸਾਡੇ ਅੱਗੇ ਕੰਮ ਆਉਣਗੀਆਂ, ਕਿਉਂਕਿ ਉਹਨਾਂ ਦੇ ਅਬਜ਼ਰਵ ਕਰਨ 'ਤੇ ਹੈਗਾ ਕਿ ਬੱਚੇ ਜਿਹੜੇ ਹੈਗੇ ਆ ਉਹ ਆਂਗਣਵਾੜੀਆਂ ਦੇ ਵਿੱਚ ਨਹੀਂ ਹੈਗੇ, ਪ੍ਰੀ ਪ੍ਰਾਇਮਰੀ ਦੇ ਵਿੱਚ ਜਾ ਰਹੇ ਆ, ਬਟ ਫੀਡ ਆਂਗਣਵਾੜੀਆਂ 'ਚ ਆ ਰਹੀ ਹੈ। ਸੋ ਜੇਕਰ ਉਹ ਪੋਜ਼ੀਟਿਵ ਰਿਸਪੋਂਸ ਦਿੰਦੇ ਹੈਗੇ ਆ, ਜ਼ਿਲ੍ਹਾ ਸਿੱਖਿਆ ਅਫਸਰ, ਡੀ ਸੀ ਅਤੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਜਾ ਕੇ ਜਿਹੜਾ ਹੈ ਆਂਗਣਵਾੜੀ ਦੇ ਵਿੱਚ ਅਬਜ਼ਰਵ ਕਰਦੇ ਆ, ਤਾਂ ਉਹ ਸਾਡੇ ਲਈ ਪੋਜ਼ੀਟਿਵ ਹੋ ਸਕਦਾ ਕਿ ਜਿਹੜਾ ਬੱਚੇ ਜਿਹੜੇ ਹੈਗੇ ਉਹ ਆਂਗਣਵਾੜੀਆਂ ਨੂੰ ਦਿੱਤੇ ਜਾਣ ਅਤੇ ਉਹਨਾਂ ਨੂੰ ਹੀ ਪ੍ਰੀ ਨਰਸਰੀ ਟੀਚਰ ਦਾ ਜਿਹੜਾ ਦਰਜਾ ਦਿੱਤਾ ਜਾਵੇ। ਹੋ ਸਕਦਾ ਵੀ ਇਹ ਕਮੇਟੀ ਜਿਹੜੀ ਹੈ ਇਸੇ ਮੰਤਵ ਲਈ ਜਿਹੜੀ ਹੈ ਗਠਿਤ ਕੀਤੀ ਗਈ ਹੈ। ਸੋ ਉਹਨਾਂ ਨੂੰ ਜਿਹੜਾ ਆ ਆਂਗਣਵਾੜੀ ਸੈਂਟਰਾਂ ਦਾ ਦੌਰਾ ਕਰਕੇ ਬੁਨਿਆਦੀ ਜ਼ਰੂਰਤਾਂ ਸੰਬੰਧੀ ਇੱਕ ਹਫ਼ਤੇ ਦੇ ਅੰਦਰ ਅੰਦਰ ਜਿਹੜੀ ਹੈ ਰਿਪੋਰਟ ਪੇਸ਼ ਕਰਨੀ ਪੈਣੀ ਹੈ। ਇਹਨਾਂ ਤਿੰਨਾਂ ਦੀ ਜਿਹੜੀ ਇੱਕ ਕਮੇਟੀ ਹਰ ਜ਼ਿਲ੍ਹਾ ਪੱਧਰ 'ਤੇ ਗਠਿਤ ਕੀਤੀ ਜਾਊਗੀ। ਸੋ ਕੈਬਨਿਟ ਮੰਤਰੀ ਨੇ ਦੱਸਿਆ ਕਿ ਭਗ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਵਚਨਬੱਧਤਾ ਨੂੰ ਦੁਹਰਾਉਂਦਿਆਂ, ਜਿੱਥੇ ਉਹਨਾਂ ਦੀ ਸਰਕਾਰ ਹਰ ਵਰਗ ਦੀ ਭਲਾਈ ਲਈ ਯਤਨਸ਼ੀਲ ਹੈ, ਉੱਥੇ ਬੱਚਿਆਂ ਦੇ ਵਿਕਾਸ ਲਈ ਵੀ ਲਗਾਤਾਰ ਕੰਮ ਕਰ ਰਹੀ ਹੈ। ਸੋ ਪੋਜ਼ੀਟਿਵ ਰਿਸਪਾਂਸ ਰਿਹਾ, ਕਿਉਂਕਿ ਜੇਕਰ ਕਮੇਟੀ ਗਠਿਤ ਹੁੰਦੀ ਹੈ ਤਾਂ ਉਹ ਕੀ ਓਬਜ਼ਰਵ ਕਰਦੇ ਹੈਗੇ ਆ, ਉਹ ਸਾਰਾ ਕੁਛ ਜਿਹੜਾ ਅੱਗੇ ਸਾਡੇ ਲਈ ਮਦਦਗਾਰ ਹੋਊਗਾ, ਪ੍ਰੀ ਪ੍ਰਾਇਮਰੀ ਟੀਚਰ ਦੇ ਲਈ ਵੀ ਅਤੇ ਬੱਚਿਆਂ ਦੇ ਆਂਗਣਵਾੜੀਆਂ 'ਚ ਵਾਪਸੀ ਲਈ ਵੀ, ਕਿਉਂਕਿ ਜੋ ਵੀ ਓਬਜ਼ਰਵ ਕੀਤਾ ਜਾਊਗਾ ਉਹਦੇ ਅਨੁਸਾਰ ਜਿਹੜਾ ਹੈਗਾ ਅੱਗੇ ਅਹਿਮ ਜਿਹੜੇ ਆ ਫੈਸਲੇ ਲਏ ਜਾਣਗੇ। ਸੋ ਇਸ ਮੌਕੇ ਮੀਟਿੰਗ ਦੇ ਵਿੱਚ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਦੇ ਵਿਸ਼ੇਸ਼ ਮੁੱਖ ਸਕੱਤਰ ਰਾਜੀਵ ਪੀ ਸ਼੍ਰੀਵਾਸਤਵ, ਸਕੂਲ ਸਿੱਖਿਆ ਦੇ ਪ੍ਰਬੰਧਕੀ ਸਕੱਤਰ ਸ਼੍ਰੀ ਕਮਲ ਕਿਸ਼ੋਰ ਜਾਦਵ, ਸਮਾਜਿਕ ਸੁਰੱਖਿਆ ਤੇ ਇਸਤਰੀ ਤੇ ਬਾਲ ਵਿਕਾਸ ਦੇ ਡਾਇਰੈਕਟਰ ਡਾਕਟਰ ਸ਼ੇਨਾ ਅਗਰਵਾਲ, ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਤੇ ਦੋ ਯੂਨੀਅਨ ਦੇ ਅਧਿਕਾਰੀ ਤੇ ਹੋਰ ਸੀਨੀਅਰ ਅਧਿਕਾਰੀ ਜਿਹੜੇ ਆ ਉਹ ਹਾਜ਼ਰ ਸੀਗੇ। ਸੋ ਇਹ ਅੱਜ ਦੀ ਜਿਹੜੀ ਮੀਟਿੰਗ ਹੈਗੀ ਹੈ, ਇਹਦਾ ਮੇਰੇ ਹਿਸਾਬ ਨਾਲ ਤਾਂ ਪੋਜ਼ੀਟਿਵ ਰਿਸਪੋਂਸ ਰਿਹਾ, ਕਿਉਂਕਿ ਕੋਈ ਵੀ ਕੰਮ ਹੁੰਦਾ ਉਹ ਹੌਲੀ ਹੌਲੀ ਨੇਪਰੇ ਚੜ੍ਹਦਾ ਆ। ਸੋ ਜੇਕਰ ਕਮੇਟੀ ਗਠਿਤ ਹੋ ਗਈ ਆ ਤਾਂ ਜ਼ਿਲ੍ਹਾ ਪੱਧਰ 'ਤੇ ਕਮੇਟੀਆਂ ਗਠਿਤ ਹੋਣਗੀਆਂ ਅਤੇ ਉਸ ਤੋਂ ਬਾਅਦ ਜਿਹੜੇ ਆ ਫੈਸਲੇ ਜਿਹੜੇ ਉਹ ਲਏ ਜਾਣਗੇ, ਜਿਵੇਂ ਰਿਪੋਰਟਸ ਜਿਹੜੀਆਂ ਉਹ ਮੈਡਮ ਤੱਕ ਪਹੁੰਚਣਗੀਆਂ। ਸੋ ਇਹ ਸੀ ਅੱਜ ਦੀ ਗੱਲਬਾਤ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।